ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਸਾਡੇ YouTube channel Punjabi ਕਾਫਲੇ ਵਿੱਚ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਆਪਾਂ ਰਾਜਵੀਰ ਜਵੰਦਾ ਦੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚੋਂ ਬਹੁਤ ਦੁਖਦਾਇਕ ਖਬਰ ਆਈ ਹੈ, ਜਿਵੇਂ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਹੈ। ਜਿਵੇਂ ਕਿ ਉਹਨਾਂ ਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ ਅਤੇ ਉਹ ਸ਼ੌਂਕ ਸ਼ੁਰੂ ਤੋਂ ਹੀ ਰਿਹਾ। ਜਿਵੇਂ ਕਿ ਉਹਨਾਂ ਨੇ ਹੁਣੇ BMW bike 27 lakh ਰੁਪਏ ਦੀ ਖਰੀਦੀ ਸੀ ਅਤੇ ਹੁਣ ਉਹ ਸ਼ਿਮਲਾ ਹਿਮਾਚਲ ਵੱਲ ਘੁੰਮਣ ਗਿਆ। ਉਹਨਾਂ ਦਾ ਬੱਦੀ ਸਾਈਡ ਵਿੱਚ ਐਕਸੀਡੈਂਟ ਬਹੁਤ ਹੀ ਭਿਆਨਕ ਹੋਇਆ। ਜਿਵੇਂ ਕਿ ਐਕਸੀਡੈਂਟ ਜਿਵੇਂ ਕਿ ਦੋ ਬਲਦ ਆਪਸ ਵਿੱਚ ਭਿੜ ਰਹੇ ਸੀ ਅਤੇ ਉਹਨਾਂ ਦਾ ਉਹਦੇ ਨਾਲ ਟੱਕਰਾ ਹੋਇਆ।
ਬਹੁਤ ਹੀ ਭਿਆਨਕ ਹੋਇਆ ਅਤੇ ਉਹਨਾਂ ਨੂੰ ਚੰਡੀਗੜ੍ਹ ਦੇ ਸਿਵਲ ਹੋਸਪਿਟਲ ਵਿੱਚ ਵੀ ਐਡਮਿਟ ਕੀਤਾ ਗਿਆ। ਉੱਥੇ ਉਹਨਾਂ ਨੂੰ ਦਿਲ ਦਾ ਦੌਰਾ ਵੀ ਪਿਆ ਅਤੇ ਉਹਨਾਂ ਦੀ ਗਰਦਨ ਦੇ ਮਣਕੇ ਵੀ ਟੁੱਟ ਗਏ। ਉਹਨਾਂ ਦੀ ਤਬੀਅਤ ਅਚਾਨਕ ਜ਼ਿਆਦਾ ਖਰਾਬ ਹੋਣ ਕਰਕੇ ਉਹਨਾਂ ਨੂੰ ਮੋਹਾਲੀ ਦੇ ਫੋਰਟੀ ਹੋਸਪਿਟਲ ਵਿੱਚ ਐਡਮਿਟ ਕੀਤਾ ਗਿਆ ਅਤੇ ਸਿਰ 'ਤੇ ਭਿਆਨਕ ਸੱਟ ਵੱਜਣ ਕਾਰਨ ਉਹਨਾਂ ਦੇ ਆਕਸੀਜਨ ਵੀ ਕੰਮ ਨਹੀਂ ਕਰ ਰਹੀ। ਰਾਤ ਦੀ ਨਵੀਂ ਅਪਡੇਟ ਆਈ ਹੈ ਕਿ ਸਿਰ 'ਤੇ ਸੱਟ ਜ਼ਿਆਦਾ ਵੱਜਣ ਕਰਕੇ ਦਿਮਾਗ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ, ਨਾ ਕਿ ਹੱਥ ਪੈਰ ਸਹੀ ਤਰੀਕੇ ਨਾਲ ਕੰਮ ਕਰ ਰਹੇ ਹਨ। ਐਮੀ ਵਿਰਕ, ਕੰਵਰ ਗਰੇਵਾਲ ਨੇ ਵੀ ਪੋਸਟ ਪਾਈ ਹੈ ਕਿ ਰਾਜਵੀਰ ਜਵੰਦਾ ਨੂੰ ਚਾਹੁਣ ਵਾਲੇ ਸਾਰੇ ਅਰਦਾਸ ਕਰਨ ਕਿ ਭਰਾ ਸੁੱਖ ਸ਼ਾਂਤੀ ਘਰੇ ਵਾਪਸ ਆ ਜੇ। ਮੌਕੇ 'ਤੇ ਪਹੁੰਚੇ ਸਿੰਗਰ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਗੁਲਾਬ ਸਿੱਧੂ, ਵੀਰ ਸਿੰਘ ਅਤੇ ਮਨਕੀਰਤ ਔਲਖ ਇਹ ਮੌਕੇ 'ਤੇ ਪਹੁੰਚੇ ਹਨ। ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।